ਸੜਕ ਦੇ ਥੱਲੇ ਦੇ ਦਿਓ।
हाँ, तो कुछ करता है।
ਤੁਹਾਡੇ ਜਵਾਕ ਰਹਿਣ, ਸਾਡੇ ਬੱਚਿਆਂ ਨੂੰ ਦਿਓ ਥੱਲੇ।
जुआ कहाँ जाएगा ये?
ਗੱਡੀ ਦੇ ਥੱਲੇ ਦਿਓ ਸਾਡੇ ਬੱਚਿਆਂ ਨੂੰ ਆ ਕੇ।
कहाँ जाएगा जुआ?
ਪਹਿਲਾਂ ਤਾਂ ਵੋਟਾਂ ਬਣਵਾ ਦਿੰਦੇ ਆ, ਫਿਰ ਗਰੀਬਾਂ ਨੂੰ ਕੱਢਦੇ ਆ।
जुआ कहाँ जाएगा?
ਇਹ ਤੁਹਾਡੇ ਮਸਲੇ ਹੋਣਗੇ।
हाँ, वो गरीब के
ਗਰੀਬ ਕਿੱਥੇ ਜਾਣ ਦੱਸੋ? ਗਰੀਬਾਂ ਦਾ ਕੋਈ ਹੱਕ ਨਹੀਂ ਹੈਗਾ ਇੱਥੇ।
ना कोई हक ना।
ਅਸੀਂ ਮੰਡੀ 'ਚ ਕਮਾਉਣੇ ਖਾਂਦੇ ਆ। ਕੀ ਇਹ ਸਾਨੂੰ ਇਹਦਾ ਮਗਰ ਪਿਆ ਮਹੀਨਾ ਹੋ ਗਿਆ।
चोरी करता दादा, चोरी तो नहीं करता दादा।
ਵੋਟਾਂ ਲੈਣ ਵਾਸਤੇ ਸਾਰੇ ਆ ਜਾਂਦੇ ਆ, ਹੋਰ ਗਰੀਬਾਂ ਵਾਸਤੇ ਕੋਈ ਵੀ ਨਹੀਂ ਆਉਂਦਾ ਹੈਗਾ।
ਤੁਹਾਡੀਆਂ ਵੋਟਾਂ ਬਣੀਆਂ ਹੋਈਆਂ ਇੱਥੇ?
ਵੋਟਾਂ ਬਣੀਆਂ ਜੀ, ਵੋਟਾਂ ਲੈਂਦੇ ਆ ਸਾਰੇ ਹੀ।
सारे का वोटा बना, सारे का वोटा बना, सारे का वोट बना।
ਕੀ ਗੱਲ ਹੈ, ਗਰੀਬਾਂ ਕੋਈ ਨਹੀਂ ਇੱਥੇ ਗਰੀਬਾਂ ਦਾ ਹੱਕ ਹੈਗਾ? ਦੱਸੋ। ਦੇ ਦੇ ਸਾਨੂੰ ਗੱਡੀ ਦੇ ਥੱਲੇ, ਗਰੀਬ ਸਾਰੇ ਮਰ ਜਾਣਗੇ। ਦੇ ਦੇ ਥੱਲੇ, ਅਸੀਂ ਲੈ ਲੈਣੇ ਜਵਾਕਾਂ ਨੂੰ ਥੱਲੇ। ਦੇ ਦੇ ਸਾਨੂੰ ਗੱਡੀਆਂ ਦੇ। ਇੱਥੇ ਦੇ ਵੱਡੇ ਵੱਡੇ ਲੋਕ ਰਹਿਣਗੇ, ਸਾਨੂੰ ਕੱਢ ਦੋ, ਗਰੀਬਾਂ ਨੂੰ ਮਾਰ ਦੋ, ਗੋਲੀਆਂ ਚਲਾ ਦੋ, ਇੱਥੋਂ ਸਾਰੇ ਮਰ ਜਾਵਾਂਗੇ ਅਸੀਂ ਜਵਾਕਾਂ ਨੂੰ ਲੈ ਕੇ।
ਤੁਹਾਨੂੰ ਖਾਲੀ ਕਰਨ ਵਾਸਤੇ ਕਿਹਾ ਗਿਆ ਸੀ ਕੁਝ ਦਿਨ ਪਹਿਲਾਂ?
ਖਾਲੀ ਜੀ, ਅਸੀਂ ਕਿਹਾ ਸੀ ਇਹਨਾਂ ਨੂੰ ਖਾਲੀ ਕਰਨ ਵਾਸਤੇ, ਅਸੀਂ ਕਿਹਾ ਸਾਨੂੰ ਟਾਈਮ ਦੇ ਦਿਓ।
ਖਾਲੀ ਕਰਨ ਵਾਸਤੇ ਨੋਟਿਸ ਕੱਢਿਆ ਗਿਆ ਸੀ, ਟਾਈਮ ਦਿੱਤਾ ਗਿਆ ਸੀ ਇੱਕ ਮਹੀਨੇ।
ਟਾਈਮ ਕੋਈ ਨਹੀਂ ਦਿੱਤਾ ਗਿਆ ਜੀ, ਇੱਕਦਮ ਹੀ ਆ ਕੇ ਡੋਜ਼ਰ ਲਾ ਦਿੰਦੇ। ਕੀ ਗੱਲ ਹੈ?
ਕੱਲ ਅਨਾਉਂਸਮੈਂਟ ਕਰਕੇ ਗਏ ਸੀਗੇ।
ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਕੰਮ ਤੇ ਸੀਗੀਆਂ।
ਪਹਿਲਾਂ ਵੀ ਚੈੱਕ ਕਰਕੇ ਗਏ ਸੀ ਝੁੱਗੀਆਂ ਜਿਹੜੀਆਂ ਪੰਜ ਢਾਈਆਂ।
ਪਹਿਲਾਂ ਜੀ ਅਸੀਂ ਆਖਿਆ ਸੀ ਸਾਨੂੰ ਟਾਈਮ ਦਿੱਤਾ ਜਾਵੇ। ਅਸੀਂ ਗਰੀਬ ਬੰਦੇ, ਅਸੀਂ ਕਿੱਧਰ ਜਾਈਏ ਦੱਸੋ? ਅਸੀਂ ਉੱਧਰ ਜਾਂਦੇ, ਸਾਨੂੰ ਉੱਧਰੋਂ ਭਜਾ ਦਿੰਦੇ ਆ। ਜੇ ਅਸੀਂ ਇੱਧਰ ਜਾਂਦੇ ਤੇ ਇੱਧਰੋਂ ਭਜਾ ਦਿੰਦੇ ਆ।
ਤੇ ਸੜਕ ਤੇ ਸਮਾਨ ਕੌਣ ਸੁੱਟ ਰਿਹਾ?
ਦੱਸੋ ਕਿੱਧਰ ਜਾਈਏ?
ਸੜਕ ਤੇ ਇੱਟਾਂ ਰੋੜੇ ਕੌਣ?
ਸੜਕ ਤੇ ਦੇਖੋ ਜੀ, ਜਦੋਂ ਗਰੀਬਾਂ ਨੂੰ ਭਜਾਉਂਦੇ, ਸੜਕ ਤੇ ਜਾਣਗੇ ਗਰੀਬ, ਕਿੱਥੇ ਜਾਈਏ ਦੱਸੋ?
ਤੇ ਸੜਕ ਤੇ ਸਮਾਨ ਸੁੱਟਣਾ ਜਾਂ ਇਹ ਸੁੱਟਣਾ ਆਪਣਾ ਪੱਥਰ ਵਗੈਰਾ।
ਦੇਖੋ ਜੀ, ਸੜਕ ਤੇ ਤਾਂ ਸੁੱਟਿਆ, ਅਸੀਂ ਕਿੱਧਰ ਪਾਸੇ ਜਾਂਦੇ, ਸਾਨੂੰ ਸਾਰੇ ਭਜਾਉਂਦੇ ਆ। ਦੱਸੋ ਕਿੱਧਰ ਜਾਈਏ? ਤੁਸੀਂ ਦਿਓ ਸਾਨੂੰ ਥਾਂ, ਅਸੀਂ ਜਾਈਏ।
ਤਸਵੀਰਾਂ ਦੇਖ ਸਕਦੇ ਹੋ ਕਿ ਸਾਰੇ ਦੁਖੀ ਨੇ।
ਸਹੀ ਗੱਲ ਹੈ, ਗਰੀਬਾਂ ਨੂੰ ਮਾਰ ਦੋ, ਗਰੀਬਾਂ ਦੇ ਬੱਚਿਆਂ ਨੂੰ ਮਾਰੋ ਤੁਸੀਂ, ਗਰੀਬਾਂ ਦੇ ਬੱਚਿਆਂ ਨੂੰ ਆ ਜਾਓ, ਮਾਰ ਦੋ, ਸਾਡੇ ਜਵਾਕ ਭੁੱਖਿਆ ਮਾਰੋ ਆ ਕੇ।
ਲੇਡੀ ਹੋਸਟ ਬੁਲਾਓ, ਇਹਦੇ ਇਹਦਾ ਕੰਮ ਕਰਾਉਣਾ ਪਹਿਲਾਂ। ਇਹ ਬਾਲਾ ਬੋਲਦੀ ਹੈ ਨਾ।
ਸਹੀ ਗੱਲ ਹੈ ਸਰ ਜੀ, ਸਾਨੂੰ ਟਾਈਮ ਦਿੱਤਾ ਜਾਓ, ਅਸੀਂ ਆਪ ਹੀ ਉੱਠ
ਆ ਦਿਖਾ ਰਹੇ ਹਾਂ ਤੁਹਾਨੂੰ ਬਠਿੰਡਾ ਰੋਡ ਦੀਆਂ, ਬਠਿੰਡਾ ਰੋਡ ਦੇ ਲਾਈਵ ਤਸਵੀਰਾਂ।
ਤੁਹਾਨੂੰ ਐਸਡੀਐਮ ਸਾਹਿਬ
ਮੰਨਦੀ ਆ ਕਰਕੇ ਸਾਨੂੰ ਟਾਈਮ ਦਿੱਤਾ ਜਾਵੇ।
ਫਿਰ ਕਿਉਂ ਨਹੀਂ ਗਏ? ਤੁਹਾਨੂੰ
ਸਰ ਜੀ, ਅਸੀਂ ਗਰੀਬ ਬੰਦੇ ਕਿੱਧਰ ਜਾਈਏ ਦੱਸੋ? ਟਾਈਮ ਦੇ ਦਿਓ।
ਇੱਕ ਮਿੰਟ, ਇੱਕ ਜਣਾ ਗੱਲ ਕਰੋ। ਤੁਹਾਨੂੰ 3 ਹਫ਼ਤੇ ਦਾ ਟਾਈਮ ਦਿੱਤਾ ਐਸਡੀਐਮ ਸਾਹਿਬ ਨੇ, ਦਿੱਤਾ ਨਾ?
ਦਿੱਤਾ ਜੀ, ਅਸੀਂ ਆਪ ਕਹਿੰਦੇ ਦਿੱਤਾ ਜੀ।
ਇੱਕ ਮਿੰਟ, ਤੁਸੀਂ ਹਿੱਲੇ?
ਅਸੀਂ ਹਿੱਲਾਂਗੇ ਸਾਨੂੰ
ਤੁਹਾਨੂੰ ਫਿਰ ਸਵੇਰ ਤੇ ਆਏ ਸੀ ਕਿ ਵੀ ਸਮਾਨ ਕੱਢ ਲਓ ਆਪਦਾ ਬਾਹਰ।
ਸਰ ਜੀ, ਜੇ ਸਾਨੂੰ ਕਿਸੇ ਪਾਸੇ ਮਸਲਾ ਹੱਲ ਹੋਊਗਾ ਤਾਂ ਅਸੀਂ ਜਾਵਾਂਗੇ।
ਜੇ ਬੀਬੀ ਗੱਲ ਸੁਣ, ਇੱਕ ਮਿੰਟ ਗੱਲ ਸੁਣ ਮੇਰੀ, ਜੇ ਤਾਂ ਤੁਸੀਂ ਪੁਲਿਸ ਨਾਲ ਕਲੇਸ਼ ਕਰਨਾ,
ਇਹ ਦੱਸੋ ਕਿੱਧਰ ਜਾਈਏ? ਸਾਡੇ ਹੈ ਨਹੀਂ ਜੀ, ਸਾਡਾ ਭਾਵੇਂ ਇਨਕੁਆਰੀ ਕਰ ਲਓ, ਸਾਡੇ ਕੋਲ ਕੁਛ ਵੀ ਹੈ ਨਹੀਂ। ਹਾਂਜੀ, ਸਾਡਾ ਕੁਛ ਵੀ ਹੈ ਨਹੀਂ, ਨਾ ਤਾਂ ਮੇਰਾ ਮਾਂ ਹੈਗਾ, ਨਾ ਮੇਰਾ ਪਿਓ ਹੈ ਜੀ, ਕੋਈ ਵੀ ਹੈ ਨਹੀਂ।
ਇੱਕ ਮਿੰਟ ਆਵਾਜ਼, ਇੱਕ ਮਿੰਟ ਗੱਲ ਸੁਣ ਪਹਿਲਾਂ ਸਾਡੀ। ਜੇ ਤਾਂ ਤੁਸੀਂ ਆਹ ਕੁਛ ਕਰਨਾ, ਏਦਾਂ ਤਾਂ ਕੁਛ ਨਹੀਂ ਮਿਲਣਾ। ਆਹ ਤਾਂ ਆਰਾਮ ਨਾਲ ਬੈਠੋ, ਐਸਡੀਐਮ ਸਾਹਿਬ ਖੜੇ ਆ ਨਾਲ, ਈਓ। ਗੱਲ ਸੁਣ ਲੈ ਪਹਿਲਾਂ, ਗੱਲ ਸੁਣ ਬੀਬੀ ਮੇਰੀ ਪੂਰੀ, ਠੀਕ ਹੈ?
ਕੋਈ ਨਹੀਂ ਜੀ, ਅਸੀਂ ਜਦੋਂ ਹਾਂਜੀ ਤੁਹਾਡੇ ਕਹਿਣ ਤੇ ਅਸੀਂ ਬਹਿ ਜਾਂਗੇ।
ਈਓ ਸਾਹਿਬ ਬੈਠੇ ਆ, ਤੁਹਾਨੂੰ ਉਹਨਾਂ ਨਾਲ ਮਿਲਾ ਦਿੰਦੇ ਆ, ਆਪੇ ਤੁਹਾਡਾ ਕੋਈ ਹੱਲ ਥਾਂ ਕਰਕੇ ਦੇ। ਜੇ ਆਹ ਰੋੜੇ ਵੱਟੇ ਵਾਲਾ ਕੰਮ ਕਰੋਗੇ ਫਿਰ ਉਹ ਚ ਨੁਕਸਾਨ।
ਹਾਂਜੀ, ਕੋਈ ਨਹੀਂ, ਸਾਡਾ ਹੱਲ ਕਰਾ ਦਿਓ। ਨਹੀਂ ਜੀ, ਅਸੀਂ ਗਰੀਬ ਬੰਦੇ, ਸਾਡੇ ਬਾਰੇ ਮਾਸ ਬੰਦੇ ਆ ਜੀ, ਅਸੀਂ ਗਰੀਬਣੀਆਂ, ਅਸੀਂ ਮੰਡੀ 'ਚ ਕਮਾਉਂਦੇ ਹਾਂ, ਅਸੀਂ ਉਹੀ ਖਾਂਦੇ ਆ।
ਆ ਸੁਣ ਗੱਲ ਬੀਬੀ, ਗੱਲ ਸੁਣ ਇੱਕ ਮਿੰਟ, ਗੱਲ ਸੁਣ ਲੈ ਪਹਿਲਾਂ। ਆ ਜਿਹੜਾ ਸਮਾਨ ਜਿਹੜਾ ਤੁਹਾਡਾ ਹੈਗਾ, ਇਹਨੂੰ ਸਾਈਡ ਤੇ ਰੱਖ ਲਓ। ਨਹੀਂ, ਪਹਿਲਾਂ ਗੱਲ ਸੁਣ ਲੈ, 2 ਮਿੰਟ ਸਾਹ ਲੈ ਕੇ ਨਹੀਂ ਹੈ ਤਾਂ ਉਹਨਾਂ ਨੇ ਟਰਾਲੀਆਂ ਦੇ ਦੇਖੀ ਮੈਂ ਚੱਕ ਰਿਹਾ, ਟੋਟਲ ਕੱਢ ਲੱਗੇ।
ਸਾਈਡ ਤੇ ਕਰਵਾ ਲੈਂਦੇ
ਤੁਸੀਂ ਆਪਦਾ ਸਮਾਨ ਚੱਕ ਕੇ ਰੱਖ ਲਓ, ਐਸਡੀਐਮ ਸਾਹਿਬ ਖੜੇ ਆ, ਤੁਹਾਨੂੰ ਮਿਲਾ ਦਿੰਦੇ ਆ, ਤੁਹਾਡੀ ਕੋਈ ਜਗ੍ਹਾ ਦਾ ਇੰਤਜ਼ਾਮ ਕਰ ਦੇਣ ਵੀ ਭਾਈ ਉੱਥੇ ਲਾ ਲਓ।
ਹੋਰ ਸਾਨੂੰ ਇੰਨੀ ਮਿਹਰਬਾਨੀ ਸਾਨੂੰ ਕਰਵਾ ਦਿਓ।
ਹਾਂ, ਜੇ ਯਾਰ ਆ ਸ਼ਰਾਰਤੀਆਂ, ਆਪਣੇ ਕੋਲ ਪੰਜ ਚਾਰ ਬੰਦੇ, ਜੇ ਸ਼ਰਾਰਤੀਆਂ ਦੇ ਮਗਰ ਲੱਗੋਗੇ ਤੁਹਾਡਾ ਵੀ ਨੁਕਸਾਨ ਹੈ, ਪੁਲਿਸ ਦਾ ਵੀ ਹੈ, ਕਿਸੇ ਨੂੰ ਕੁਝ ਨਹੀਂ।
ਕੋਈ ਨਹੀਂ।
ਬੈਠੇ ਨਹੀਂ, ਉੱਥੇ ਨਹੀਂ ਚੱਲ, ਉੱਥੇ ਚੱਲਦੇ ਹਾਂ, ਉੱਥੇ ਚੱਲ, ਉੱਥੇ ਚੱਲ ਕੇ ਕਰ, ਉੱਥੇ ਚੱਲ ਕੇ ਕਰ।
ਲਾਈਵ ਚ ਖੋਲ, ਲਾਈਵ ਚ, ਲਾਈਵ ਚ ਕਰ, ਲਾਈਵ ਚ।
ਇੱਕ ਮਿੰਟ ਗੱਲ ਤਾਂ ਸੁਣ ਲਓ ਯਾਰ।
ਬਠਿੰਡਾ ਰੋਡ ਲਾਈਵ ਤਸਵੀਰਾਂ। ਆਹ ਦੇਖੋ ਕਿਵੇਂ ਝੁੱਗੀਆਂ ਦੇ ਪੀਲਾ ਪੰਜਾ ਚਲਾਇਆ ਵੀ ਗਿਆ ਤੇ ਹੋਰ ਵੀ ਚਲਾਇਆ ਜਾ ਰਿਹਾ। ਝੁੱਗੀਆਂ ਵਾਲੇ ਪ੍ਰਵਾਸੀਆਂ ਵੱਲੋਂ ਭਾਰੀ ਰੋਸ ਜਤਾਇਆ ਜਾ ਰਿਹਾ। ਸੜਕਾਂ ਦੇ ਸਮਾਨ ਵੇਖੋ, ਤੁਹਾਨੂੰ ਦਿਖਾ ਰਿਹਾ ਬਠਿੰਡਾ ਰੋਡ ਦੀਆਂ ਲਾਈਵ ਤਸਵੀਰਾਂ।
ਡੀਐਸਪੀ ਡੀਐਸਪੀ ਕੋਟਕਪੂਰਾ ਤੇਜਿੰਦਰ ਸਿੰਘ।
ਕੁਝ ਨਜਾਇਜ਼ ਹੀ ਪ੍ਰਵਾਸੀਆਂ ਵੱਲੋਂ ਮਤਲਬ ਕਿ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਕਰਕੇ ਪ੍ਰਸ਼ਾਸਨ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਇਹ ਲਾਈਵ ਤਸਵੀਰਾਂ। ਪੁਲਿਸ ਪ੍ਰਸ਼ਾਸਨ ਦਾ ਭਾਰੀ ਮਾਤਰਾ ਦੇ ਵਿੱਚ ਫੁੱਲ ਪ੍ਰਬੰਧ ਹੈ, ਫੁੱਲ ਇੰਤਜ਼ਾਮ ਕੀਤਾ ਗਿਆ, ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਵਾਪਰ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਬਠਿੰਡਾ ਰੋਡ ਦੀਆਂ। ਇਸ ਤੋਂ ਪਹਿਲਾਂ ਜਿਹੜਾ ਆਪਾਂ ਲਾਈਵ ਕੀਤਾ ਸੀ, ਲਾਈਵ ਦੇ ਵਿੱਚ ਪ੍ਰਵਾਸੀਆਂ ਵੱਲੋਂ ਇੱਕ ਗੁੱਸਾ ਜ਼ਾਹਿਰ ਕੀਤਾ ਗਿਆ ਜੀ, ਸੜਕਾਂ ਦੇ ਇੱਟਾਂ ਡਲੇ ਸੁੱਟ ਕੇ, ਕੱਚ ਦੇ ਬੰਟਿਆਂ ਨੂੰ ਸੁੱਟ ਕੇ। ਹੁਣ ਹੌਲੀ ਹੌਲੀ ਮਾਹੌਲ ਹੈ ਜਿਹੜਾ ਸ਼ਾਂਤ ਹੋ ਰਿਹਾ ਜਾ ਰਿਹਾ। ਆਪਣਾ ਆਪਣਾ ਸਮਾਨ ਪ੍ਰਵਾਸੀਆਂ ਨੇ ਝੁੱਗੀਆਂ ਦੇ ਵਿੱਚੋਂ ਕੱਢਣਾ ਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ। ਮਾਹੌਲ ਸ਼ਾਂਤ ਹੋ ਚੁੱਕਿਆ ਹੈ। ਸਾਡੇ ਡੀਐਸਪੀ ਸ਼ਮਸ਼ੇਰ ਸਿੰਘ ਸ਼ੇਰਗਿੱਲ ਜੀ ਪੂਰੀ ਸੇਵਾ ਨਿਭਾ ਰਹੇ ਨੇ। ਬਸ 2 ਮਿੰਟ ਵੇਟ ਕਰੋ, ਅੱਗੇ ਜਾ ਰਹੇ ਹਾਂ ਖਬਰ ਵੱਲ ਨੂੰ। ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਕੋਟਕਪੂਰਾ ਨਿਊਜ਼ ਤੋਂ, ਦਿਖਾ ਰਹੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਐਸਡੀਐਮ ਸਾਹਿਬ ਖੜੇ ਆ ਇੱਥੇ, ਐਸਡੀਐਮ ਸਾਹਿਬ ਵੀ ਉਹਨਾਂ ਨਾਲ ਗੱਲਬਾਤ ਕਰ ਰਹੇ ਆ, ਕੀ ਕਹਿ ਰਹੇ ਆ।
ਖਾਲੀ ਕਰ ਲਈ 50%, ਜਿਹੜੇ ਹੁਣ 50% ਮੰਨਦੇ ਨਹੀਂ ਤੇ ਇਹ ਜਾਣੀ ਕਿ ਜਿਹੜੇ ਹੈਗੇ ਹੁਣ ਕੀ ਇਹ ਇੰਨੀ ਨੈਸ਼ਨਲ ਹਾਈਵੇ ਤੇ ਇਸ ਤਰ੍ਹਾਂ ਝੁੱਗੀਆਂ ਅਲਾਉਡ ਕਰ ਦੇਗੇ?
ਸਰ ਜੀ, ਜਿੰਨਾ ਕੋਲ ਹੈਗਾ ਉਹਨਾਂ ਨੂੰ ਤਾਂ ਖਾਲੀ ਕਰਨਾ ਜੀ, ਸਾਡੇ ਕੋਲ ਕੁਛ ਵੀ ਹੈ ਨਹੀਂ ਜੀ।
ਤੇ ਇੱਕ ਨਹੀਂ, ਇੱਕ ਮਿੰਟ, ਮੇਰੇ ਇੱਕ ਮਿੰਟ ਗੱਲ ਸੁਣੋ, ਹੁਣ ਨੈਸ਼ਨਲ ਹਾਈਵੇ ਤੇ ਇਸ ਤਰ੍ਹਾਂ ਕਿਵੇਂ ਝੁੱਗੀਆਂ ਪਾਉਣਾ ਠੀਕ ਨਹੀਂ?
ਸਾਡੇ ਇਨਕੁਆਰੀ ਕਰ ਲਓ, ਸਾਡੇ ਕੋਲ ਕੁਛ ਵੀ ਹੈ ਨਹੀਂ, ਅਸੀਂ ਗਰੀਬਣੀ ਆ। ਪੱਟੋ ਸਰ ਜੀ, ਅਸੀਂ ਕਹਿੰਦੇ ਸਾਨੂੰ ਟਾਈਮ ਦਿੱਤਾ ਜਾਵੇ।
ਟਾਈਮ ਤਾਂ ਤੁਹਾਨੂੰ ਬਹੁਤ ਦੇਤਾ, 3 ਹਫ਼ਤੇ ਦੇਤੇ।
ਟਾਈਮ ਸਰ
ਤੁਹਾਡੀ ਕਿਹੜੀ ਝੁੱਗੀ ਹੈ?
ਸਾਡੀ ਆਈ ਹੈ ਜੀ ਸਾਹਮਣੇ।
ਗੱਲ ਸੁਣੋ, ਤੁਸੀਂ ਸਮਾਨ
ਹਾਂਜੀ, ਕੱਢ ਲਿਆ ਸਮਾਨ।
ਲੈ ਜਾਓ, ਕਿੱਥੇ ਲੈ ਕੇ ਜਾਣਾ ਲੈ ਜਾਓ, ਸਾਨੂੰ ਕੋਈ ਦਿੱਕਤ ਨਹੀਂ, ਠੀਕ ਹੈ ਜੀ? ਤੁਸੀਂ ਕੋਈ ਗੱਲ ਨਹੀਂ, ਮੈਂ ਗੱਲ ਕਰ ਲੈਂਦਾ, ਮੈਂ ਕਹਿ ਦਿੰਦਾ।
ਕੋਈ ਨਹੀਂ।
ਔਰ ਜੇ ਕਿ ਵਿਚਾਲੇ ਜੇ ਤੁਸੀਂ ਸਮਾਨ ਚੱਕਿਆ
ਨਹੀਂ ਨਹੀਂ ਨਹੀਂ।